ਕਿੱਥੋਂ ਆ ਰਖੜੀ ਬੰਨੂ ਕਕਰਾਲੀ ਤੋਂ ਆਈ ਵੀਰ ਜੀ ਕਿਸ ਕਾਰਨਾ ਕਰਕੇ ਤੁਹਾਡਾ ਜਿਹੜਾ ਹੈਗਾ ਭਰਾ ਅੰਦਰ ਚਲਿਆ ਗਿਆ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਕੁਛ ਨਹੀਂ ਜੀ ਬਸ ਵੀਰ ਜੀ ਮੇਰੇ ਭਰਾ ਨਸ਼ੇ ਕਰਦਾ ਸੀ ਉਹ ਨਸ਼ੇ ਕਿਸੇ ਨੇ ਭੇਜਤਾ ਜੀ ਵੀ ਨਸ਼ਾ ਲੈ ਦੇਣਾ ਉਹ ਇਹਨੂੰ ਪਤਾ ਨਹੀਂ ਸੀ ਉਹ ਫੜਿਆ ਗਿਆ ਨਸ਼ੇ ਦੀ ਗੋਲੀਆਂ ਦੀਆਂ ਦੇ ਕੋਲ ਤੇ ਤੁਹਾਨੂੰ ਲੱਗਦਾ ਵੀ ਗਲਤ ਸੰਗਤ ਦੇ ਸ਼ਿਕਾਰ ਹੋਇਆ ਤਾਂ ਕਰਕੇ ਜੇਲ੍ਹ 'ਚ ਆਉਣ ਪਿਆ ਗਲਤਦਾਈ ਹੋਇਆ ਵੀਰ ਜੀ ਤਾਂ ਹੀ ਜੇਲ੍ਹ 'ਚ ਆਇਆ ਹਾਂਜੀ ਪਰਿਵਾਰ ਨੂੰ ਕਿੰਨਾ ਤੋਕਾ ਹੁੰਦਾ ਬੀਚੇ ਜਿੰਨਾ ਪਰਿਵਾਰ ਨੂੰ ਤਾਂ ਵੀਰ ਜੀ ਬਹੁਤ ਅੱਖਾ ਹੋਇਆ ਜੀ ਇਹ ਤੇ ਤਿਹਾੜ ਤੁਸੀਂ ਘਰ ਬਣਾਉਣਾ ਤੇ ਅਸੀਂ ਪੇੜ ਤੇ ਖੜੇ ਅਸੀਂ ਜਿਹੜੇ ਹੈਗੇ ਨੇ ਤੇ ਹੂੰ ਕੀ ਕਹਿਣਾ ਚਾਹੁੰਦੇ ਦੱਸੋ ਵੀਰ ਜੀ ਕੁਛ ਨੇ ਕਹਿਣਾ ਚਾਹੁੰਦੇ ਵੀ ਇਹੀ ਪਰਮਾਤਮਾ ਕੋਲ ਦਾਸ ਹੈਗੀ ਮੇਰੇ ਭਰਾ ਜਦ ਚਿੱਤ ਤੇ ਛਿੱਤੀ ਜਮਾਨ ਤੋਂ ਹੋ ਗਏ ਉਸ ਦੀ ਪੀਲਾ ਤਾਂ ਜ਼ਿਆਦਾਤਰ ਦੇਖਿਆ ਜਿਹੜੀਆਂ ਹੈਗੀਆਂ ਭੈਣਾ ਮਜੂਸ ਨੇ ਰੋਂਦੀ ਉਹ ਬਾਹਰ ਨਿਕਲ ਰਹੀਆਂ ਰੋਂਦੀਆਂ ਨਿਕਲ ਰਹੀਆਂ ਵੀਰ ਜੀ ਕੀ ਕਰੀਏ ਵੀਰ ਜੀ ਕਰਮਾਂ ਦਾ ਖੇਡ ਆ ਸਾਰੇ ਮੇਰੇ ਨਾਮ ਦੇ ਦਰਸ਼ਕਾਂ ਪਰ ਅੱਛਾ ਤੁਸੀਂ ਇੱਥੇ ਰਕੜੀ ਮਨਾਉਣਾ ਆਏ ਹੋ ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ ਕੀ ਕੰਮ ਚਲਦਾ ਨਹੀਂ ਵੀ ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜੀ ਆ ਭੈਣਾਂ ਭਾਈਆਂ ਨੇ ਘਰੇ ਦਰਸਦੀਆਂ ਵੀਰੇ ਉਹ ਹੋ ਰਿਹਾ ਕਿ ਆਪਦਾ ਉਹ ਭਾਈ ਨਾਲ ਮਿਲ ਕੇ ਰਖੜੀ ਦਾ ਤਿਹਾਰ ਮਨਾਉਣਾ ਬਹੁਤ ਵਧੀਆ ਧੰਨਵਾਦ ਕਰਦੇ ਵੀਰੇ ਪੁਰਸ ਪ੍ਰਸ਼ਾਸਨ ਦਾ ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਬਹੁਤ ਔਖਾ ਵੀਰੇ ਬਹੁਤ ਔਖਾ ਕਿੱਥੇ ਅਸੀਂ ਦੇ ਘਰੇ ਮਨਾਉਣਾ ਸੀ ਵੀਰੇ ਇਹ ਤਿਹਾਰ ਕਿੱਥੇ ਅੱਜ ਅਸੀਂ ਉਰੇ ਬੈਠੇ ਜੇਲ੍ਹ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਬਣਾਉਂਦਾ ਵੀਰੇ ਬਹੁਤ ਵਧੀਆ ਬਹੁਤ ਚੰਗੀ ਸਹੂਲਤਾਂ ਵੀਰੇ ਵਧੀਆ ਪਰੋਣ ਵੀ ਸੋਹਣੇ ਮਿਲਦੇ ਸਹੂਲਤਾਂ ਜਿੰਨੇ ਮੁਲਾਕਾਤ ਕਰਾਉਂਦੇ ਨੇ ਵੀਰੇ ਪਰਿਵਾਰਿਕ ਮੁਲਾਕਾਤ ਵੀ ਕਰਵਾਉਂਦੇ ਬਹੁਤ ਵਧੀਆ ਬਹੁਤ ਸੋਹਣਾ ਮਹਿਸੂਸ ਹੋ ਰਿਹਾ ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਹੋਇਆ ਜੀ ਠੀਕ ਆ ਸਾਰੇ ਪ੍ਰਸ਼ਾਸਨ ਵਧੀਆ ਹੈ ਵੀਰੇ ਬਹੁਤ ਵਧੀਆ ਕੀਤਾ ਇਹਨਾਂ ਨੇ ਮਠਾਈ ਮਠੀ ਦਾ ਪ੍ਰਬੰਧ ਕੀਤਾ ਹੋਇਆ ਖੁਦ ਹੀ ਇਹਨਾਂ ਨੇ ਬਹੁਤ ਵਧੀਆ ਕੀਤਾ ਹੋਇਆ ਜੀ ਧੰਨਵਾਦ ਇਹਨਾਂ ਦਾ ਮੇਰੇ ਕੋਲ ਆ ਲੜਾਈ ਝਗੜੇ ਦੇ ਉਹਦੇ ਵਿੱਚ ਆ ਗਏ ਸੀ ਜੀ ਹੋਣ ਪਸਤਾਵਾ ਹੈਗਾ ਕਿ ਪਰਿਵਾਰ ਤੋਂ ਦੂਰ ਹਾਂਜੀ ਬਹੁਤ ਜ਼ਿਆਦਾ ਜੀ ਪਸਤਾਵਾ ਬਹੁਤ ਜ਼ਿਆਦਾ ਜੀ ਕਿਤੇ ਤੁਸੀਂ ਇਹ ਸੈਲੀਬ੍ਰੇਟ ਕਰੀ ਕਰਨਾ ਸੀਗਾ ਤੇ ਹਨਾ ਹੁਣ ਇੱਥੇ ਕਰ ਜੂ ਕੀ ਕਹਿਣਾ ਚਾਹੀਦਾ ਆ ਇਹ ਤਾਂ ਦੇਖੋ ਜੀ ਮੇਰਾ ਬਾਦ ਕਰਸ਼ਮਤੀ ਆਈ ਉਰੇ ਬੈਠੇ ਗਏ ਨੇ ਜੀ ਚਲੋ ਪਸਤਾਵਾ ਇਹ ਕਹਿੰਦਾ ਜੀ ਉਰੇ ਬੈਠੇ ਨੇ ਕਰੇ ਉਹਨਾਂ ਦੇ ਬਹੁਤ ਖੁਸ਼ੀ ਹੋਣੀ ਧੀ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹਣਾਗਾ ਵੀ ਗਲਤ ਕੰਮਾਂ ਤੋਂ ਦੂਰ ਰਹੋ ਘਰੇ ਰਹੋ ਜੀ ਵਧੀਆ ਜੀ ਪਰਿਵਾਰ ਤੋਂ ਬਣਾ ਕੁਝ ਵੀ ਨਹੀਂ ਹੈਗਾ ਜੀ। ਤਾਂ ਪਸਤਾ ਪਤਾ ਹੈ ਜੀ ਵੀਰ ਜੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜਿੰਨਾ ਚਿਰ ਕਰ ਕਰ ਕੰਮ ਕਰ ਕਰਦਾ ਹੋਏਗਾ ਹੀ ਹੋਏਗਾ। ਠੀਕ ਹੈ ਵੀ ਪਰਿਵਾਰ ਵਿੱਚ ਵਿਸ਼ੇਸ਼ਤਾ ਹੁੰਦਾ ਹੈ। ਠੀਕ ਹੈ ਜੀ। ਤਾਂ ਇਹਦਾ ਮਤਲਬ ਇਹ ਹੁਣ ਤਾਂ ਘਰ ਬਣਾਉਣਾ ਸੀ ਪ੍ਰੋਗਰਾਮ। ਅਗਰ ਇੱਥੇ ਬਣਾਉਣਾ ਪਿਆ। ਕਿ ਕਰਦਾ ਹੈ। ਪਿੱਛੇ ਪਰਿਵਾਰ ਨੂੰ ਵੀ ਦਿੱਕਤ ਹੈ ਜੀ। ਉਹਨਾਂ ਦਾ ਹੈ ਕਿ ਫੀਲ ਕਿਸ ਤਰ੍ਹਾਂ ਕਰਦੇ ਹਾਂ ਜਦੋਂ ਮੈਂ ਘਰੇ ਮਨਾਉਣਾ ਸੀ ਜੇ ਹੁਣ ਇੱਥੇ ਜੇਲ੍ਹ ਦੇ ਵਿੱਚ ਆਏ ਹਾਂ। ਹਾਂਜੀ ਹਾਂਜੀ। ਠੀਕ ਹੈ ਨਾ ਜੇ ਇਸ ਤਰ੍ਹਾਂ। ਤੋ ਤੰਗ ਤਾਂ ਹੋਗਾ ਹੀ ਬੰਦਾ ਇਸ ਬਾਹਰਾਂ ਨੇ ਜੀ ਇਹ ਸਾਰੀ ਪਰਿਵਾਰੀ ਡਿਸਟਰਬ ਹੋ ਜਾਂਦਾ ਹੈ ਹਾਂਜੀ ਹਾਂਜੀ ਸਾਰੇ ਪਿੱਛੇ ਵੀ ਤੰਗ ਆ ਤੰਗ ਹੈ ਜੀ ਕਿੰਨੀ ਟੁੰਮਰਾ ਜਿਹੜਾ ਤੁਹਾਡੇ ਲੜਕੇ ਵੀ ਜਿਹੜਾ 35 ਸਾਲ ਲੈ 42 ਸਾਲ ਲੈ ਵੀਰੇ 35 ਸਾਲ ਹਾਂਜੀ ਹਾਂਜੀ ਇੱਕ ਮੁੰਡਾ ਪਰਿਵਾਰ ਵੀ ਜਿਹੜਾ ਹੈਗਾ ਘਰ ਵਾਲੀ ਵੀ ਦੂਜੀ ਉਹ ਹੋਰਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਇਸ ਮੌਕੇ ਬਾਜੀ ਮਾਤਾ ਇਹ ਕਹਿੰਦਾ ਵੀ ਨਾ ਇੱਥੇ ਕੋਈ ਆਈ ਨਾ ਕੋਈ ਨਾ ਸੈਕਿਉਰਿਟੀ ਨਾ ਨਾ ਕੋਈ ਨਾ ਕਰੇ ਨਾ ਕੋਈ ਆਗਤ ਚੰਗੀ ਸੰਗਤ ਨਾਲ ਲਗੇ ਰਹੇ ਬੰਦਾਂ ਨੇ ਠੀਕ ਰਹੇ ਮਾੜੀ ਸੰਗਤ ਮਾੜੀ ਸੰਗਤ ਦਾ ਫਿਰ ਮਾੜਾਂ ਇੱਜ਼ਤ ਹੋਏਗਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਆਪਣੇ ਇੱਥੇ ਸੁਪਰੀਂਟ ਸਾਹਿਬ ਕਮਦੀਪ ਸਿੰਘ ਪੰਗੂ ਜੀ ਤੇ ਡਿਪਟੀ ਸੁਪਰੀਂਟ ਇਹ ਨੇਚਰ ਬਹੁਤ ਵਧੀਆ ਤੇ ਦੇਖਦੇ ਨੇ ਬਹੁਤ ਵਧੀਆ ਢੰਗ ਨਾਲ ਤੇ ਮਤਲਬ ਕਿ ਬਹੁਤ ਜ਼ਿਆਦਾ ਗੁੱਡ ਫੀਲ ਹੁੰਦਾ ਜਿਸ ਤਰ੍ਹਾਂ ਮਤਲਬ ਕਿ ਪਰਿਵਾਰ ਆ ਕੇ ਇੱਥੇ ਉਸ ਤਰੀ ਫੀਲ ਨਹੀਂ ਹੁੰਦਾ ਬੰਦੇ ਨੂੰ ਤੇ ਬੰਦਾ ਅੰਦਰੋਂ ਨਾਜ਼ਰਬੰਦ ਹੋ ਜਾਂਦਾ ਹਾਂਜੀ ਤਾਂ ਇਹ ਔਖਾ ਤਾਂ ਹੁੰਦਾ ਜੀ ਫਿਰ ਮਤਲਬ ਕਿ ਫੀਲ ਹੁੰਦਾ ਜੀ ਦੇਖੋ ਘਰੇ ਕਿਥੇ ਘਰ ਦੇ ਵਿੱਚ ਸੈਲੀਬ੍ਰੇਟ ਕਰਦੇ ਆਪਾਂ ਜੇਲ੍ਹੇ ਵਿੱਚ ਚਲੋ ਇਦਾਂ ਵੀ ਮਤਲਬ ਕਿ ਇੱਥੇ ਬੰਦੇ ਸਾਰੇ ਚੰਗੇ ਆ ਜੀ ਮੁਲਾਜ਼ਮ ਤੇ ਸੁਪਰਡੈਂਟ ਸਾਹਿਬ ਬਹੁਤ ਵਧੀਆ ਮਤਲਬ ਨੇਚਰ ਆ ਉਹਨਾਂ ਦੀ ਤਾਂ ਮਤਲਬ ਕਿ ਜਿਆਦਾ ਉਸ ਤਰ੍ਹਾਂ ਫੀਲ ਨਹੀਂ ਹੁੰਦਾ ਬਹੁਤ ਵਧੀਆ ਢੰਗ ਨਾਲ ਇੱਥੇ ਰੱਖਿਆ ਜਾਂਦਾ ਜੀ ਜੇਲ੍ਹ ਦੇ ਵਿੱਚ ਤੇ ਕੋਈ ਵੱਲੀ ਵੱਡੀ ਗੱਲ ਨਹੀਂ ਵੀ ਕੋਈ ਖਿਆਈ ਨਹੀਂ ਹੈ ਕਿਸੇ ਚੀਜ਼ ਦੀ ਪਸਤਾਵਾ ਹਾਂ ਪਸਤਾਵਾ ਜ਼ਰੂਰ ਹੁੰਦਾ ਜੀ ਪਸਤਾਵਾ ਤਾਂ ਹੁੰਦਾ ਹੀ ਐ ਕਾ ਚਲੋ ਬੰਦਾ ਸੋਚਦਾ ਵੀ ਕੋਈ ਗਲਤੀ ਚਲੋ ਜੋ ਬੰਦੇ ਤੋਂ ਹੋ ਜਾਂਦੀ ਐ ਤਾਂ ਵੀ ਦੁਬਾਰਾ ਖਰ ਬੰਦੇ ਨੂੰ ਆਖੀ ਪਤਾ ਲੱਗਦਾ ਜੀ ਵਿੱਚ ਜਦੋਂ ਬੰਦਾ ਆਉਂਦਾ ਨਹੀਂ ਆਉਂਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਜੀ ਅੱਗੇ ਪਾਸੇ ਹਾਂਜੀ ਹਾਂ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਜ਼ਿਲ੍ਹਾ ਸ਼ਰੀਆਰੂਨਪਾਲ ਜੀ ਦੇ ਹੁਕਮਾਂ ਦੇ ਅਨੁਸਾਰ ਅੱਜ ਰੱਖੜੀ ਦਾ ਤਿਹਾਰ ਮਨਾਇਆ ਜਾ ਰਿਹਾ ਅੱਜ ਸਵੇਰ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਮੁਲਾਕਾਤਾਂ ਜ਼ਿਲ੍ਹਾ ਦੇ ਕਰਵਾਈਆਂ ਜਾ ਰਹੀਆਂ ਕਿਸ ਤਰ੍ਹਾਂ ਨੇ ਪ੍ਰਬੰਧ ਕੀਤੇ ਗਏ ਨੇ ਜੇਲ੍ਹ ਦੇ ਅੰਦਰ ਡਿਊਟੀ ਦੇ ਵਿੱਚ ਅਸੀਂ ਦੋਨੇ ਭੈਣ ਭਰਾਵਾਂ ਨੂੰ ਜਿਹੜਿਆਂ ਦੇ ਸਿਸਟਰ ਦੇ ਅੰਦਰ ਇਹਨਾਂ ਦੇ ਭਰਾਵਾਂ ਨੂੰ ਤੇ ਜਿਹੜੀਆਂ ਭਰਾਵਾਂ ਦੇ ਉਹਨਾਂ ਦੇ ਭੈਣਾਂ ਨੂੰ ਬੜੇ ਸੁਖਾਵੇ ਮਾਹੌਲ ਦੇ ਵਿੱਚ ਸੈਟਿੰਗ ਦਿੱਤੀ ਹੈ ਪ੍ਰੋਪਰ ਤੇ ਉਹ ਬੈਠ ਕੇ ਰਕੜੀ ਬਣ ਬਣ ਰਹੇ ਕਿੰਨੇ ਕੁ ਪ੍ਰੋਵੀਜ਼ਨ ਹੈ ਜੀ ਕਿੰਨੇ ਕੈਦੀ ਹੈ ਹਵਾਲਾਤੀ ਜੇਲ੍ਹ ਦੇ ਅੰਦਰ ਕਿੰਨੇ ਸਾਡੇ ਕੋਲੇ ਸਮੇਂ 1400 ਦੇ ਕਰੀਬ ਬੰਦੀ ਅੰਦਰ ਬੰਦ ਨੇ ਕਿੰਨੀਆਂ ਮੁਲਾਕਾਤਾਂ ਜਿਹੜੀਆਂ ਸੰਭਵ ਹੈ ਅੱਜ ਹੋ ਸਕਦੀਆਂ ਰਕੜੀ ਜਿਹੜੀ ਗੱਤੋਬਾਤ ਹੋਈ ਜਾ ਸਕਦੀ ਸਾਨੂੰ ਆਸ ਹੈ ਕਿ ਸਾਡੀਆਂ 300 ਦੇ ਕਰੀਬ ਮੁਲਾਕਾਤਾਂ ਚ ਹੋਣਗੀਆਂ